ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਤਰਨ ਤਾਰਨ ਦੇ ਵਿੱਚ ਇੱਕ ਵਾਰ ਤਾਂ ਲੱਗਿਆ ਕਿ ਜਿਵੇਂ ਆਮ ਆਦਮੀ ਪਾਰਟੀ ਬਾਜੀ ਮਾਰਨ ਜਾ ਰਹੀ ਹੈ ਔਰ ਉਹਦੇ ਨਾਲ ਹੀ ਅਕਾਲੀ ਦਲ ਦੇ ਉਮੀਦਵਾਰ ਅੱਗੇ ਲੰਘ ਗਏ ਸੀ, ਪਰ ਇਹਦੇ ਵਿੱਚ ਬਹੁਤ ਵੱਡੀ ਅਪਡੇਟ ਫੇਰ ਤੋਂ ਬਦਲ ਗਈ ਹੈ। ਤਾਂ ਪੰਜਾਬ ਦੇ ਅੰਦਰ ਤਰਨ ਤਾਰਨ ਜਿਮਨੀ ਚੋਣ ਨੂੰ ਲੈ ਕੇ ਅਕਸਰ ਪੂਰੇ ਪੰਜਾਬ ਦੇ ਲੋਕਾਂ ਦੀਆਂ ਨਿਗਾਹਾਂ ਟਿਕੀਆਂ ਨੇ ਕਿ ਪੰਜਾਬ ਦੇ ਵਿੱਚ ਕਿਹਨੇ ਐਸੇ ਕੰਮ ਕੀਤੇ ਨੇ, ਤੇ ਅਕਾਲੀ ਦਲ ਨੂੰ ਵੀ ਵਿੱਚ ਹੀ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਉਹਨਾਂ ਨੇ ਬੀਜ ਪਹੁੰਚਾ ਦਿੱਤੇ ਹੜ੍ਹਾਂ ਦੇ ਵਿੱਚ। ਅਕਸਰ ਤੁਸੀਂ ਵੇਖਿਆ ਕਿ ਸੁਖਬੀਰ ਸਿੰਘ ਬਾਦਲ ਪੈਸਾ ਤੱਕ ਵੰਡ ਚੁੱਕੇ ਸੀ, ਪਰ ਹੁਣ ਇਹ ਜਿੱਤ ਦਾ ਸਿਹਰਾ ਕਿਹਦੇ ਸਿਰ ਬੰਨਿਆ ਜਾ ਰਿਹਾ, ਕੌਣ ਅੱਗੇ ਚੱਲ ਰਿਹਾ, ਤਾਜ਼ਾ ਰਿਪੋਰਟ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ ਇੱਕ ਵਾਰ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਇੱਕ ਵਾਰ ਉਹ ਅੱਗੇ ਜਾਂਦੇ ਨੇ ਔਰ ਉਸ ਤੋਂ ਬਾਅਦ ਅਕਾਲੀ ਦਲ ਦੇ ਉਮੀਦਵਾਰ ਅੱਗੇ ਚੱਲਦੇ ਨੇ। ਤਾਂ ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਲੱਗੀ ਕਿ ਭਾਈ ਅਕਸਰ ਇਹ ਜਿੱਤ ਹੈ ਕਿਹਦੀ ਹੈ, ਪਰ ਪੂਰੀ ਪੱਕੀ ਰਿਪੋਰਟ ਦੇ ਨਾਲ ਤੁਹਾਡੇ ਸਾਹਮਣੇ ਖੁਲਾਸਾ ਕਰਨ ਜਾ ਰਹੇ ਹਾਂ ਕਿ ਮਾਮਲਾ ਬਹੁਤ ਵੱਡੀ ਟੱਕਰ ਦਾ ਹੈ ਤੇ ਟੱਕਰ ਕਿਹਦੇ ਵਿਚਾਲੇ ਹੈ? ਦੋ ਧਿਰਾਂ ਦੇ ਵਿਚਾਲੇ, ਯਾਨੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ, ਦੋਵੇਂ ਉਮੀਦਵਾਰਾਂ ਦੇ ਵਿਚਾਲੇ ਬਹੁਤ ਵੱਡੀ ਟੱਕਰ ਲੱਗ ਚੁੱਕੀ ਹੈ। ਔਰ ਦੂਜੇ ਪਾਸੇ ਹਰਮੀਤ ਸਿੰਘ ਸੰਧੂ ਹਰਮੀਤ ਸਿੰਘ ਸੰਧੂ ਨੂੰ ਕਿਹਾ ਜਾ ਰਿਹਾ ਸੀ ਕਿ ਇਹ ਬਾਜੀ ਮਾਰਨਗੇ, ਪਰ ਬਰਾਬਰ ਤੇ ਅਕਾਲੀ ਦਲ ਦੇ ਉਮੀਦਵਾਰ ਆ ਗਏ ਸੀ। ਪਰ ਤਰਨਤਾਰਨ ਦੇ ਵਿੱਚ ਹੁਣ ਕਹਿੰਦੇ ਜੀ ਆਮ ਆਦਮੀ ਪਾਰਟੀ ਝੰਡੇ ਗੱਡਣ ਜਾ ਰਹੀ ਹੈ, ਪਰ ਹਲੇ ਵੀ ਆਉਣਾ, ਹਲੇ ਰਿਜ਼ਲਟ ਬਾਕੀ ਹੈ। ਪਹਿਲਾਂ ਤੁਹਾਨੂੰ ਇਹ ਖਬਰ ਸੁਣਾਉਣੀ ਹੈ ਕਿ ਬਿਲਕੁਲ ਅੱਗੇ ਆਮ ਆਦਮੀ ਪਾਰਟੀ ਕਿਵੇਂ ਜਾਂਦੀ ਹੈ ਔਰ ਪਹਿਲਾਂ ਆਮ ਆਦਮੀ ਪਾਰਟੀ ਤੋਂ ਸੁਖਬੀਰ ਸਿੰਘ ਬਾਦਲ ਦੇ ਉਮੀਦਵਾਰ ਕਿਵੇਂ ਜਿੱਤਦੇ ਨਜ਼ਰ ਆ ਰਹੇ ਸੀ, ਸੁਣੋ।
ਮੁਕਾਬਲਾ ਸਿੱਧੇ ਤੌਰ ਤੇ ਸੁਖਵਿੰਦਰ ਕੌਰ ਰੰਧਾਵਾ ਔਰ ਹਰਮੀਤ ਸਿੰਘ ਸੰਧੂ ਦੇ ਵਿਚਾਲੇ ਇਸ ਸਮੇਂ ਨਜ਼ਰ ਆ ਰਿਹਾ ਹੈ। ਬਹੁਤ ਅਹਿਮ ਤੇ ਵੱਡੀ ਖਬਰ।
ਤਾਂ ਮੁਕਾਬਲਾ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਹੀ ਹੈ, ਪਰ ਇੱਥੇ ਜੀ ਕਹਿੰਦੇ ਆਮ ਆਦਮੀ ਪਾਰਟੀ ਨੇ ਝੰਡੇ ਗੱਡ ਦਿੱਤੇ ਨੇ। ਕਿਵੇਂ ਗੱਡ ਦਿੱਤੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਮੁੱਖ ਮੰਤਰੀ ਨੂੰ ਲੈ ਕੇ, ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਚੋਣ ਨਤੀਜੇ ਆ ਰਹੇ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਅਤੇ ਇੱਕ ਵਾਰ ਉਹੀ ਲੀਡ ਆਮ ਆਦਮੀ ਪਾਰਟੀ ਦੇ ਵੱਲੋਂ ਬਰਕਰਾਰ ਰੱਖੀ ਗਈ ਹੈ, ਜਿਹੜੀ ਲੀਡ ਚੌਥੇ ਰਾਉਂਡ ਤੋਂ ਬਾਅਦ ਬਰਕਰਾਰ ਰੱਖੀ ਗਈ ਸੀ। ਮਾਰਜਨ ਦੀ ਜੇਕਰ ਜ਼ਿਕਰ ਕਰੀਏ ਕਿ ਸਿਰਫ ਇੱਕ ਸੌ ਸਤਾਸੀ ਵੋਟਾਂ ਦੇ ਨਾਲ ਇਸ ਸਮੇਂ ਹਰਮੀਤ ਸੰਧੂ ਅਕਾਲੀ ਦਲ ਸੁਖਵਿੰਦਰ ਕੌਰ ਰੰਧਾਵਾ ਤੋਂ ਅੱਗੇ ਚੱਲ ਰਹੇ ਨੇ। ਕੋਈ ਜ਼ਿਆਦਾ ਮਾਰਜਨ ਨਹੀਂ ਹੈਗਾ, ਉੱਪਰ ਨੀਚੇ ਜਿਹੜੀਆਂ ਚੀਜ਼ਾਂ ਹੋਣਗੀਆਂ ਤੇ ਜਿਹੜੀ ਤਸਵੀਰਾਂ ਸਾਫ਼ ਹੋਵੇਗੀ। ਮੇਰੇ ਨਾਲ ਇੱਥੇ ਨਿਊਜ਼ ਰੂਮ ਦੇ ਵਿੱਚ ਮੌਜੂਦ ਨੇ ਨਿਊਜ਼ ਐਡੀਟਰ ਨਵਦੀਪ ਛਾਬੜਾ ਜੀ। ਨਵਦੀਪ ਜੀ, ਸਭ ਤੋਂ ਪਹਿਲਾਂ ਤਾਂ ਥੋੜਾ ਜਿਹਾ ਦੱਸੋ, ਕਿਉਂਕਿ ਇੱਕ ਸੌ ਸਤਾਸੀ ਦਾ ਮਾਰਜਨ ਹੈ, ਇੱਕ ਸੌ ਸਤਾਸੀ ਤੋਂ ਪਹਿਲਾਂ ਦੋ ਸੌ ਸਮਥਿੰਗ ਦਾ ਸੀ, ਪਰ ਜਦੋਂ ਵੀ ਜ਼ਿਕਰ ਹੁੰਦਾ ਹੈ, ਜਦੋਂ ਵੀ ਅਸੈਂਬਲੀ ਇਲੈਕਸ਼ਨ ਹੋਣ ਜਾਂ ਫਿਰ ਬਾਈਪੋਲ ਦਾ ਆਪਾਂ ਜ਼ਿਕਰ ਕਰਦੇ ਹਾਂ ਕਿ ਕੋਈ ਜ਼ਿਆਦਾ ਮਾਰਜਨ ਨਹੀਂ ਹੁੰਦਾ, ਹਜ਼ਾਰ ਦੋ ਹਜ਼ਾਰ ਨੂੰ ਵੀ ਜ਼ਿਆਦਾ ਮਾਰਜਨ ਆਪਾਂ ਨਹੀਂ ਮੰਨਦੇ। ਕੀ ਕੁਝ ਲੱਗਦਾ ਹੈ, ਕੀ ਕੁਝ ਫੈਕਟਰ ਨੇ ਜਿਹੜੇ ਕੰਮ ਕੀਤੇ ਨੇ ਤੇ ਖਾਸ ਤੌਰ ਤੇ ਅਕਾਲੀ ਦਲ ਦਾ ਇਸ ਤਰੀਕੇ ਨਾਲ ਨਹੀਂ ਸੀ ਸੋਚਿਆ ਜਿੰਨਾ ਮਨਦੀਪ ਸਿੰਘ ਹੋਣਾ ਦਾ ਸੋਚਿਆ ਜਾ ਰਿਹਾ ਸੀ?
ਤਾਂ ਸੁਣ ਲਿਆ ਪੰਜਾਬ ਵਾਲਿਓ, ਕਿਸੇ ਨੂੰ ਨਹੀਂ ਲੱਗਦਾ ਸੀ ਕਿ ਅਕਾਲੀ ਦਲ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਟੱਕਰ ਦੇਣਗੇ, ਪਰ ਅਕਾਲੀ ਦਲ ਬਿਲਕੁਲ ਬਰਾਬਰ ਪਹੁੰਚ ਚੁੱਕਿਆ। ਬਹੁਤ ਵੱਡੇ ਥੰਮ ਕਹਿੰਦੇ ਜੀ ਡਿੱਗ ਸਕਦੇ ਨੇ। ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਪਰ ਸੁਖਬੀਰ ਸਿੰਘ ਬਾਦਲ ਦੇ ਕੈਂਡੀਡੇਟ ਬਿਲਕੁਲ ਉਹਨਾਂ ਦੀ ਬਰਾਬਰੀ ਦੇ ਵਿੱਚ ਉਤਰੇ ਹੋਏ ਨੇ। ਦੂਜੇ ਜਿਹੜੇ ਉਮੀਦਵਾਰ ਨੇ, ਜਿਵੇਂ ਕਿ ਸੰਦੀਪ ਸਿੰਘ ਸਨੀ ਦੇ ਭਰਾ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਇੱਥੋਂ ਬਾਜੀ ਮਾਰ ਸਕਦੇ, ਕਿਉਂਕਿ ਸਿੱਖ ਪੰਥ ਦੀ ਵੋਟ ਤਰਨ ਤਾਰਨ ਦੇ ਵਿੱਚ ਸਭ ਤੋਂ ਜ਼ਿਆਦਾ ਆ। ਇਸ ਕਰਕੇ ਅਕਾਲੀ ਦਲ ਤੇ ਇਹਨਾਂ ਦੇ ਦੋਵਾਂ ਤਿੰਨਾਂ ਦੇ ਵਿਚਾਲੇ ਕਹਿੰਦੇ ਜੀ ਬਹੁਤ ਵੱਡਾ ਮੁਕਾਬਲਾ ਹੋ ਸਕਦਾ, ਪਰ ਸਾਰਿਆਂ ਨੂੰ ਪਿੱਛੇ ਛੱਡ ਅਕਾਲੀ ਦਲ ਦੇ ਉਮੀਦਵਾਰ ਔਰ ਦੂਜੇ ਪਾਸੇ ਭਗਵੰਤ ਮਾਨ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਸਭ ਤੋਂ ਅੱਗੇ ਚੱਲ ਰਹੇ ਨੇ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਜਿਹੜੇ, ਉਹਨਾਂ ਲੱਡੂਆਂ ਦੇ ਆਰਡਰ ਦੇ ਦਿੱਤੇ ਨੇ ਤੇ ਪੂਰੀ ਪਾਰਟੀ ਇਸ ਜਸ਼ਨ ਮਨਾਉਣ ਦੇ ਲਈ ਪੰਜਾਬ ਦੇ ਅੰਦਰ ਵੱਡਾ ਧਮਾਕਾ ਕਰਨ ਦੇ ਲਈ, ਯਾਨੀ ਆਮ ਆਦਮੀ ਪਾਰਟੀ ਅਕਾਲੀ ਦਲ ਨੂੰ ਪਿੱਛੇ ਸਿੱਟ ਕੇ ਔਰ ਦੂਜੀਆਂ ਪਾਰਟੀਆਂ ਨੂੰ ਬਹੁਤ ਵੱਡਾ ਜਸ਼ਨ ਮਨਾਉਣ ਜਾ ਰਹੀ ਹੈ। ਸਭ ਤੋਂ ਵੱਡੀ ਅਪਡੇਟ ਆ ਹੁਣ ਤੱਕ ਦੇ ਜਿੰਨੇ ਵੀ ਰੁਝਾਨ ਆਏ ਨੇ, ਗਿਆਰਾਂ ਰਾਉਂਡ ਹਲੇ ਬਾਕੀ ਨੇ ਔਰ ਉਹਨਾਂ ਦੇ ਵਿੱਚ ਬਦਲ ਫੇਰ ਵੀ ਸਕਦੀ ਹੈ ਕਹਾਣੀ, ਪਰ ਇੱਥੇ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਇਸ ਸੀਟ ਨੂੰ ਕੱਢ ਕੇ ਲੈ ਕੇ ਜਾਊਗੀ। ਬਰਾਬਰ ਭਾਵੇਂ ਚੱਲ ਰਹੇ ਨੇ, ਪਰ ਹਲੇ ਜਿਹੜੇ ਗਿਆਰਾਂ ਰਾਉਂਡ ਬਾਕੀ ਆ ਨਾ, ਉਹਨਾਂ ਦੇ ਵਿੱਚ ਮੁਕਾਬਲਾ ਥੱਲੇ ਰਹਿਣਾ ਬਾਕੀਆਂ ਦਾ ਔਰ ਆਮ ਆਦਮੀ ਪਾਰਟੀ ਬਾਜੀ ਮਾਰ ਕੇ ਲੈ ਕੇ ਜਾਣੀ ਹੈ, ਇਹ ਵੀ ਤੁਹਾਡੇ ਸਾਹਮਣੇ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।